ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਲ ਸੁਧਾਰ, ਵਰਨਉ ਰਘੁਵਰ ਜਸ ਜੋ ਦਾਇਕ ਫਲ ਚਾਰ। ਬੁੱਧੀਹੀਨ ਤਨੁ ਜਾਨੀਕੇ ਸੁਮਿਰੋ ਪਵਨ ਕੁਮਾਰ, ਬਲ ਬੁੱਧੀ ਦੇਹੀ ਮੋਹਿ ਹਰੋ ਕਲੇਸ਼ ਵਿਕਾਰ।
ਹਨੂੰਮਾਨ ਚਾਲੀਸਾ 1 ਮਿੰਟ 54 ਸਕਿੰਟਾਂ ਦੇ ਵਿੱਚ ਗਾ ਕੇ ਵਰਲਡ ਰਿਕਾਰਡ ਬਣਾਇਆ ਸੀ ਤੇ ਉਸ ਤੋਂ ਬਾਅਦ ਉਹਨੇ ਆਪਣਾ ਪ੍ਰੈਜ਼ੀਡੈਂਟ ਦ੍ਰੋਪਦੀ ਮੁਰਮੂ ਜੀ ਵੱਲੋਂ ਵੀ ਸਨਮਾਨ ਦਿੱਤਾ ਗਿਆ ਜੀ।
ਰਘੁਪਤੀ ਰਾਘਵ ਰਾਜਾ ਰਾਮ ਪਤਿਤ ਪਾਵਨ ਸੀਤਾਰਾਮ, ਜੈ ਰਘੁਨੰਦਨ ਜੈ ਘਨਸ਼ਾਮ ਪਤਿਤ ਪਾਵਨ ਸੀਤਾਰਾਮ। ਬੀੜ ਪੜੀ ਜਬ ਭਗਤ ਪੁਕਾਰੇ, ਦੂਰ ਕਰੋ ਪ੍ਰਭੂ ਦੁੱਖ ਹਮਾਰੇ। ਦਸ਼ਰਥ ਕੇ ਘਰ ਜਨਮੇ ਰਾਮ, ਪਤਿਤ ਪਾਵਨ ਸੀਤਾਰਾਮ।
ਤੇ ਇਹ ਵੱਡੇ ਬੇਟੇ ਨੇ ਵੀ ਜੀ ਉਸ ਤੋਂ ਬਾਅਦ ਰਮਾਇਣ ਮਨਕਾ 108 ਰੀਸਾਈਟ ਰਮਾਇਣ ਮਨਕਾ ਜੀ ਇੱਕ 11 ਮਿੰਟਾਂ ਦੇ ਵਿੱਚ ਗਾ ਕੇ ਜੀ ਆਪਦਾ ਨਾਮ India Book of Record, Asia Book of Record, World Record University ਦੇ ਵਿੱਚ ਤੇ ਐਕਸਕਲੂਸਿਵ ਵਰਲਡ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਜੀ।
ਜਦੋਂ ਵੀ ਕੋਈ ਆਉਂਦੇ ਨੇ, ਕੋਈ ਫਰੈਂਡਸ ਆਉਂਦੇ ਨੇ ਜੀ ਸਾਡੇ ਸਰਕਲ ਦੇ ਵਿੱਚ, ਸਾਰੇ ਕਹਿੰਦੇ ਨੇ ਕਿ ਹਾਂਜੀ, ਤੁਹਾਡੇ ਬੱਚਿਆਂ ਨੇ ਬਹੁਤ ਹੀ ਵਧੀਆ ਅਚੀਵਮੈਂਟਸ ਕੀਤੀਆਂ ਨੇਗੀਆਂ, ਤਾਂ ਚੰਗਾ ਮਹਿਸੂਸ ਹੁੰਦਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC news ਤੇ ਤੇ ਮੈਂ ਤੁਹਾਡੇ ਨਾਲ ਮਨੀਸ਼ ਗਰਗ। ਅੱਜ ਤੁਹਾਨੂੰ ਅਜਿਹੇ ਰਾਮ ਭਗਤਾਂ ਦੇ ਇੱਕ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਛੋਟੇ-ਛੋਟੇ ਬੱਚਿਆਂ ਨੇ ਉਹਨਾਂ ਦਾ ਨਾਮ ਦੁਨੀਆ ਵਿੱਚ ਰੌਸ਼ਨ ਕੀਤਾ ਹੈ, ਵੱਖ-ਵੱਖ ਵਰਲਡ ਰਿਕਾਰਡ ਬਣਾਏ ਨੇ। ਤਸਵੀਰਾਂ ਦਿਖਾ ਦਈਏ ਇੱਕ ਵਾਰ ਤੁਹਾਨੂੰ ਕਿ ਇਹਨਾਂ ਦੇ ਬੱਚਿਆਂ ਨੇ ਵੱਖ-ਵੱਖ ਜਿਹੜੇ ਵਰਲਡ ਰਿਕਾਰਡ ਆ ਜਿਹੜੇ ਉਹ ਬਣਾਏ ਨੇ, ਵਰਲਡ ਰਿਕਾਰਡ ਵੀ ਬਣਾਏ ਨੇ, ਕਿਸ ਵਿੱਚ, ਹਨੂਮਾਨ ਚਾਲੀਸਾ ਵਿੱਚ ਤੇ ਹੋਰ ਅਲੱਗ-ਅਲੱਗ। ਹਨੂਮਾਨ ਜੀ ਦੇ ਭਗਤ ਪਰਿਵਾਰ ਆ ਜਿਹੜਾ ਹਨੂਮਾਨ ਜੀ ਦਾ ਭਗਤ ਹੈ ਤੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਭਗਤੀ ਨਾਲ, ਸ਼ਕਤੀ ਨਾਲ ਜੋੜਿਆ ਗਿਆ ਹੈਗਾ। ਤੇ ਡਾਕਟਰ ਸਾਹਿਬ ਨੇ ਮੌੜ ਮੰਡੀ ਦੇ ਰਹਿਣ ਵਾਲੇ ਨੇ, ਪੂਰੀ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਬੱਚੇ ਲਗਾਤਾਰ ਮੈਡਲ ਲੈ ਕੇ ਆ ਰਹੇ ਨੇ, ਕਿਵੇਂ ਮਹਿਸੂਸ ਕਰ ਰਹੇ ਹੈਗੇ ਸਭ ਤੋਂ ਪਹਿਲਾਂ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਤੇ ਪ੍ਰਮਾਤਮਾ ਨੇ ਬਹੁਤ ਮਾਣ ਬਖਸ਼ਿਆ ਜੀ।
ਤੇ ਹੁਣ ਹਾਲ ਵਿੱਚ ਹੀ ਕਿਸ ਤਰ੍ਹਾਂ ਦਾ ਅਵਾਰਡ ਮਿਲਿਆ, ਕਿਹੜਾ ਅਵਾਰਡ ਮਿਲਿਆ ਹੈਗਾ ਤੇ ਕਿਸ ਵਿੱਚੋਂ ਮਿਲਿਆ ਹੈਗਾ?
ਤੇ ਇਹ ਪਹਿਲਾਂ ਛੋਟੇ ਬੱਚੇ ਨੂੰ ਜਿਸ ਤਰ੍ਹਾਂ ਪਤਾ ਹੀ ਹੈ ਜੀ, ਛੋਟੇ ਬੱਚੇ ਨੂੰ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ, India Book of Record, World Record University ਵੱਲੋਂ ਵਰਲਡ ਐਕਸਕਲੂਸਿਵ ਅਵਾਰਡ ਤੇ ਆਪਣਾ ਸਵਾਭਿਮਾਨ ਅਵਾਰਡ, ਪ੍ਰਿਤਵਾ ਸ਼੍ਰੀ ਅਵਾਰਡ, ਇਹ ਸਾਰੇ ਬੱਚੇ ਨੂੰ ਛੋਟੇ ਨੂੰ ਮਿਲੇ ਹੋਏ ਨੇ ਜੀ, ਜਿਹਨੇ ਹਨੂੰਮਾਨ ਚਾਲੀਸਾ 1 ਮਿੰਟ 54 ਸਕਿੰਟਾਂ ਦੇ ਵਿੱਚ ਗਾ ਕੇ ਵਰਲਡ ਰਿਕਾਰਡ ਬਣਾਇਆ ਸੀ। ਤੇ ਉਸ ਤੋਂ ਬਾਅਦ ਉਹਨੇ ਆਪਣਾ ਪ੍ਰੈਜ਼ੀਡੈਂਟ ਦ੍ਰੋਪਦੀ ਮੁਰਮੂ ਜੀ ਵੱਲੋਂ ਵੀ ਸਨਮਾਨ ਦਿੱਤਾ ਗਿਆ ਜੀ। ਤੇ ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਵੱਡਾ ਬੇਟਾ ਹੈ, ਉਹ ਕਹਿੰਦਾ ਵੀ ਮੈਂ ਵੀ ਕੁਛ ਕਰਕੇ ਦਿਖਾਵਾਂ, ਛੋਟੇ ਬੱਚੇ ਨੇ ਕੀਤਾ ਹੈ, ਇੱਕ 3 ਸਾਲ 11 ਮਹੀਨਿਆਂ ਦੀ ਉਮਰ 'ਚ ਕੀਤਾ ਹੈ। ਤੇ ਇਹ ਵੱਡੇ ਬੇਟੇ ਨੇ ਵੀ ਜੀ ਉਸ ਤੋਂ ਬਾਅਦ ਰਮਾਇਣ ਮਨਕਾ 108 ਰੀਸਾਈਟ ਰਮਾਇਣ ਮਨਕਾ ਜੀ ਇੱਕ 11 ਮਿੰਟਾਂ ਦੇ ਵਿੱਚ ਗਾ ਕੇ ਜੀ ਆਪਦਾ ਨਾਮ India Book of Record, Asia Book of Record, world record university ਦੇ ਵਿੱਚ ਅਤੇ ਐਕਸਕਲੂਸਿਵ ਵਰਲਡ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਜੀ।
ਡਾਕਟਰ ਸਾਹਿਬ, ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਵੱਡਿਆਂ ਤੋਂ ਛੋਟੇ ਪ੍ਰੇਰਨਾ ਲੈਂਦੇ ਨੇ, ਪਰ ਇੱਥੇ ਛੋਟੇ ਭਰਾ ਤੋਂ ਵੱਡੇ ਭਰਾ ਨੇ ਪ੍ਰੇਰਨਾ ਲਈ ਹੈ ਜੀ।
ਬਿਲਕੁਲ ਜੀ ਬਿਲਕੁਲ। ਅਤੇ ਵੱਡੇ ਨੂੰ ਵੀ ਇਸ ਤਰ੍ਹਾਂ ਲੱਗਿਆ, ਹੁਣ ਉਹਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਇਆ, ਮੈਂ ਵੀ ਇੱਕ ਵਾਰ ਪਰਮਾਤਮਾ ਕਰੇ ਮਿਲ ਆਇਆ ਵਾਂ। ਉਹਦੇ ਮਨ ਦੇ ਵਿੱਚ ਉਹਦੀ ਵੀ ਇੱਛਾ ਜੀ।
ਉਹਦੀ ਵੀ ਇੱਛਾ ਮਨ ਦੀ ਵੀ ਛੋਟਾ ਬ੍ਰਦਰ ਰਾਸ਼ਟਰਪਤੀ ਨੂੰ ਮਿਲ ਕੇ ਆਇਆ, ਮੈਂ ਵੀ ਮਿਲ ਕੇ ਆਵਾਂ।
ਬਿਲਕੁਲ ਜੀ ਬਿਲਕੁਲ।
ਕਿੰਨੀ ਕੁ ਮਿਹਨਤ ਕਰਦੇ ਹੋ ਤੁਸੀਂ ਜੇ ਬੱਚਿਆਂ ਨੂੰ ਆ, ਬੱਚਿਆਂ ਕੋਲੋਂ ਹੀ ਜਿਵੇਂ ਅੱਜ ਕੱਲ੍ਹ ਬੱਚੇ ਨੇ ਗੇਮਾਂ ਵੱਲ ਪ੍ਰੇਰਿਤ ਹੁੰਦੇ ਨੇ ਜਾਂ ਫਿਲਮਾਂ ਦੇਖਦੇ ਨੇ, ਗਾਣੇ ਸੁਣਦੇ ਨੇ, ਤੁਹਾਡੇ ਬੱਚੇ ਭਗਤੀ ਵੱਲ ਜਾ ਰਹੇ ਨੇ, ਕਿਵੇਂ ਦਾ ਸਾਰਾ ਕਿਵੇਂ ਕੀਤਾ, ਕਿਸ ਤਰ੍ਹਾਂ ਇਹਨਾਂ ਨੂੰ ਸ਼ਕਤੀ ਨਾਲ ਜੋੜਿਆ, ਭਗਤੀ ਨਾਲ ਜੋੜਿਆ ਹੈਗਾ?
ਇਹ ਸਭ ਪਰਮਾਤਮਾ ਦੀ ਕਿਰਪਾ ਹੈ ਜੀ। ਦੂਸਰੀ ਚੀਜ਼, ਸਾਡੇ ਘਰੇ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਜੀ, ਜਿਸ ਤਰ੍ਹਾਂ ਮੇਰੇ ਮਾਤਾ ਪਿਤਾ ਜੀ, ਬੱਚਿਆਂ ਦੇ ਦਾਦਾ ਦਾਦੀ ਰਮਾਇਣ ਮਨਕਾ 108 ਦਾ ਡੇਲੀ ਜਾਪ ਕਰਦੇ ਨੇ, ਇਸ ਤਰ੍ਹਾਂ ਗੀਤਾ ਦਾ ਵੀ ਜਾਪ ਕਰਦੇ ਨੇ, ਇਸੇ ਤਰ੍ਹਾਂ ਹੀ ਹੁੰਦਾ ਜੀ।
ਲੱਗਦਾ ਵੀ ਬੱਚਿਆਂ ਨੂੰ ਜੇ ਘਰੇ ਚੰਗੀ ਸਿੱਖਿਆ ਮਿਲਦੀ ਤਾਂ ਬੱਚੇ ਵੀ ਜਾਂਦੇ ਹੈਗੇ ਚੰਗੇ ਰਾਹ ਤੇ।
ਬਿਲਕੁਲ ਜੀ ਬਿਲਕੁਲ, ਇਹ ਸਹੀ ਗੱਲ ਹੈ ਜੀ। ਜਿਸ ਤਰ੍ਹਾਂ ਦਾ ਘਰੇ ਮਾਹੌਲ ਹੈ ਉਸੇ ਤਰ੍ਹਾਂ ਹੀ ਹੁੰਦਾ ਜੀ।
ਤੇ ਮੋਬਾਈਲ ਯੂਜ਼ ਕਰਦੇ ਨੇ ਬੱਚੇ ਜ਼ਿਆਦਾ?
ਮੋਬਾਇਲ ਬਹੁਤ ਘੱਟ ਯੂਜ਼ ਕਰਦੇ ਆ ਜੀ, ਕਰਦੇ ਆ ਬਹੁਤ ਘੱਟ ਜੀ, ਹਾਂਜੀ।
ਘੱਟ ਯੂਜ਼ ਕਰਦੇ ਹੈਗੇ। ਬਿਲਕੁਲ, ਮਾਤਾ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਬੱਚੇ ਦਾ ਜਦੋਂ ਨਾਮ ਲਿਆ ਜਾਂਦਾ ਹੈ, ਐਡੇ ਐਡੇ ਅਵਾਰਡ ਮਿਲੇ ਨੇ ਬੱਚਿਆਂ ਨੇ, ਛੋਟੀ ਉਮਰ 'ਚ ਹੀ ਵੱਡੀਆਂ ਪੁਲਾਂਘਾਂ ਪੱਟੀਆਂ ਨੇ, ਕਿਵੇਂ ਮਹਿਸੂਸ ਕਰਦੇ ਹੈਗੇ ਹੋ?
ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ ਅਤੇ ਮੈਂ ਬਹੁਤ ਹੀ ਪ੍ਰਾਊਡ ਫੀਲ ਕਰਦੀ ਹਾਂ ਆਪਣੇ ਬੱਚਿਆਂ ਉੱਤੇ, ਕਿਉਂਕਿ ਜਦੋਂ ਵੀ ਕੋਈ ਆਉਂਦੇ ਨੇ, ਕੋਈ ਫਰੈਂਡਸ ਆਉਂਦੇ ਨੇ ਜੀ ਸਾਡੇ ਸਰਕਲ ਦੇ ਵਿੱਚ, ਸਾਰੇ ਕਹਿੰਦੇ ਨੇ ਕਿ ਹਾਂਜੀ, ਤੁਹਾਡੇ ਬੱਚਿਆਂ ਨੇ ਬਹੁਤ ਹੀ ਵਧੀਆ ਅਚੀਵਮੈਂਟਸ ਕੀਤੀਆਂ ਨੇਗੀਆਂ, ਤਾਂ ਚੰਗਾ ਮਹਿਸੂਸ ਹੁੰਦਾ ਸਾਨੂੰ।
ਕਿੰਨੀ ਕੁ ਮਿਹਨਤ ਮੰਨਦੇ ਹੋ ਬੱਚਿਆਂ ਨੂੰ? ਅੱਜ ਕੱਲ੍ਹ ਬੱਚਿਆਂ ਨੂੰ ਮੋਬਾਈਲ ਤੋਂ ਹਟਾਉਣਾ ਜਾਂ ਆਪਾਂ ਕਹਿ ਦਿੰਦੇ ਹਾਂ ਬੱਚੇ ਹੋਰ ਹੋਰ ਕੰਮਾਂ 'ਤੇ ਲੱਗ ਜਾਂਦੇ ਨੇ, ਤੁਸੀਂ ਤਾਂ ਬੱਚਿਆਂ ਨੂੰ ਇੱਕ ਧਰਮ ਵੱਲ ਜੋੜਿਆ ਹੈਗਾ ਗਾ, ਚੰਗੇ ਰਾਹ ਪਾਇਆ ਹੈਗਾ, ਚੰਗੇ ਰਾਹ ਪਾਉਣ ਦੇ ਨਾਲ ਨਾਲ ਉਹਨਾਂ ਨੇ ਅਵਾਰਡ ਵੀ ਵੱਡੀ ਗਿਣਤੀ ਵਿੱਚ ਦੇਖਿਆ ਸੀ ਹਾਸਲ ਕੀਤੇ ਹੈਗੇ ਨੇ।
ਨਹੀਂ, ਇਹ ਤਾਂ ਥੋੜ੍ਹਾ ਹੁਣ ਟਰੈਂਡ ਚੱਲ ਹੀ ਪਿਆ ਜੀ ਕਿ ਬੱਚੇ ਮੋਬਾਇਲ ਦੇਖਦੇ ਨੇ। ਠੀਕ ਹੈ, ਥੋੜ੍ਹੇ ਟਾਈਮ ਦੇਖਦੇ ਵੀ ਨੇ ਜੀ ਮੋਬਾਇਲ, ਨਹੀਂ ਰੁਕਦੇ ਹੈਗੇ, ਗੇਮਸ ਵੀ ਖੇਡਦੇ ਨੇਗੇ ਅਤੇ ਲੇਕਿਨ ਅਸੀਂ ਫਿਰ ਵੀ ਇਹਨਾਂ ਨੂੰ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਅੱਜ ਕੱਲ੍ਹ ਟਰੈਂਡ ਹੈ, ਬੱਚੇ ਫਿਲਮਾਂ ਦੇਖਦੇ ਨੇ, ਇਹਨਾਂ ਨੂੰ ਉਹਨਾਂ ਚੀਜ਼ਾਂ ਦਾ ਸਭ ਸ਼ੌਂਕ ਹੈ ਜੀ। ਗੱਲਾਂ ਵੀ ਮਾਰਦੇ ਆ ਬੈਠ ਕੇ, ਜੋਕਸ ਵੀ ਸੁਣਾਉਂਦੇ ਨੇ। ਠੀਕ ਹੈ, TV 'ਤੇ ਲੱਗਿਆ ਹੋਵੇ ਉਹ ਵੀ ਸਭ ਕੁਛ, ਛੋਟਾ ਵਾਲਾ ਕਾਰਟੂਨਸ ਦੇਖਦਾ, ਵੱਡੇ ਵਾਲਾ ਤਾਰਕ ਮਹਿਤਾ, ਸਭ ਦੇਖਦੇ ਨੇ ਜੀ। ਪੜ੍ਹਦੇ ਵੀ ਨੇ, ਆਪਣਾ ਸਟੱਡੀ ਵੱਲ ਵੀ ਧਿਆਨ ਦਿੰਦੇ ਨੇ, ਪਰ ਇਹਨਾਂ ਦੇ ਮਨ ਦੇ ਵਿੱਚ ਫਿਰ ਵੀ ਧਰਮ ਨਾਲ ਜੁੜੀਆਂ ਹੋਈਆਂ ਬਹੁਤ ਹੀ ਚੀਜ਼ਾਂ ਹੈਗੀਆਂ ਨੇ, ਤਾਂ ਕਰਕੇ ਇਹ ਸ਼ਾਇਦ ਇਸੇ ਕਰਕੇ ਇਹਨਾਂ ਨੂੰ ਇਹ ਅਚੀਵਮੈਂਟਸ ਹਾਸਿਲ ਹੋਈਆਂ ਨੇ ਜੀ।
ਕਿੰਨਾ ਕੁ ਧਿਆਨ ਦਿੰਦੇ ਹੈਗੇ ਹੋ? ਖਾਸ ਕਰ ਦਾਦੀ ਦਾਦਾ ਦਾ ਹੱਥ ਬਹੁਤ ਉੱਤੇ ਹੁੰਦਾ ਹੈ। ਦਾਦੀ ਦਾਦਾ ਜਿਵੇਂ ਪਹਿਲਾਂ ਘਰੇ ਪਾਠ ਕਰਦੇ ਨੇ, ਉਸ ਤੋਂ ਬੱਚੇ ਪ੍ਰੇਰਿਤ ਹੁੰਦੇ ਨੇ ਸਰ।
ਹਾਂਜੀ, ਤਾਂ ਇਸ ਵਿੱਚ ਫੈਮਿਲੀ ਦਾ ਮਾਹੌਲ ਬਹੁਤ ਹੀ ਜ਼ਿਆਦਾ ਯੋਗਦਾਨ ਰੱਖਦਾ ਜੀ। ਸੁਬਾਹ ਸਾਡੇ ਫੈਮਿਲੀ ਦੇ ਵਿੱਚ ਸਾਰੇ ਹੀ ਨਹਾ ਕੇ, ਪਾਠ ਕਰਕੇ, ਫਿਰ ਉਹ ਤੋਂ ਬਾਅਦ ਨਾਸ਼ਤਾ ਕਰਦੇ ਨੇ ਜੀ। ਕੋਈ ਵੀ ਇਹ ਨਹੀਂ ਕਿ ਬਿਨਾਂ ਨਹਾਏ ਜਾਂ ਬਿਨਾਂ ਪਾਠ ਕੀਤੇ ਨਾਸ਼ਤਾ ਕਰੇਗਾ ਜੀ। ਤਾਂ ਬੱਚਿਆਂ ਦੇ ਵਿੱਚ ਸ਼ਾਇਦ ਉਹ ਸੰਸਕਾਰ ਆਉਂਦੇ ਹੀ ਨੇ। ਸਾਡੇ ਪਾਪਾ ਜੀ, ਮਤਲਬ ਬੱਚਿਆਂ ਦੇ ਦਾਦਾ ਜੀ, ਉਹਨਾਂ ਨੇ ਰੋਜ਼ ਰੈਗੂਲਰ ਸ਼ਾਮ ਨੂੰ ਮੰਦਰ ਜਾਣਾ, ਕੀਰਤਨ ਦੇ ਵਿੱਚ ਜਾਣਾ, ਭਜਨ ਵੀ ਸੁਣਾਉਣੇ ਜੀ। ਬੱਚਿਆਂ ਨੂੰ ਚੰਗੀਆਂ ਗੱਲਾਂ ਅਤੇ ਚੰਗੇ ਕੋਈ ਕਹਾਣੀਆਂ ਹੀ ਜੋ ਧਰਮ ਨਾਲ ਰਿਲੇਟਡ ਹੁੰਦੀਆਂ ਨੇ, ਉਹੀ ਦੱਸਣੀਆਂ, ਸੁਣਾਉਣੀਆਂ ਅਤੇ ਸਮਝਾਉਣੀਆਂ ਜੀ। ਬੱਚਿਆਂ ਦੇ ਮਨ ਦੇ ਵਿੱਚ ਇੱਕ ਧਾਰਮਿਕ ਖਿਆਲ ਬਣੇ ਹੋਏ ਨੇਗੇ ਕਿ ਹਾਂਜੀ, ਜੇ ਅਸੀਂ ਧਰਮ ਨਾਲ ਜੁੜਾਂਗੇ ਤਾਂ ਹੀ ਅਸੀਂ ਅੱਗੇ ਵੱਧ ਸਕਾਂਗੇ ਜੀ।
ਬਿਲਕੁਲ, ਬੱਚੇ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੇਟੇ, ਸਭ ਤੋਂ ਪਹਿਲਾਂ ਤਾਂ ਤੁਸੀਂ ਵਰਲਡ ਰਿਕਾਰਡ ਯੂਨੀਵਰਸਿਟੀ ਨਵਾਂ ਹੀ ਹਾਸਲ ਕੀਤਾ ਹੁਣ ਹਾਲ ਵਿੱਚ ਹੀ, ਕਿਵੇਂ ਮਹਿਸੂਸ ਕਰਦੇ ਹੈਗੇ ਹੋ? ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ? ਪਹਿਲਾਂ ਬ੍ਰਦਰ ਨੇ ਬਹੁਤ ਨਾਮ ਦਰਜ ਕਰਾਇਆ ਵੱਖ-ਵੱਖ ਰਿਕਾਰਡ 'ਚ, ਹੁਣ ਤੁਸੀਂ ਦਰਜ ਕਰਾ ਰਹੇ ਹੈਗੇ ਹੋ।
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਜਦੋਂ ਮੈਂ ਸਕੂਲ ਦੇ ਵਿੱਚ ਜਾਂਦਾ ਤਾਂ ਮੇਰੀ ਅਲੱਗ ਹੀ ਪਹਿਚਾਣ ਹੈ ਅਤੇ ਮੈਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ, ਤਾਂ ਮੈਨੂੰ ਸਾਰੇ ਟੀਚਰਸ ਕੰਗਰੈਚੂਲੇਸ਼ਨਸ ਕਹਿੰਦੇ ਹਨ ਅਤੇ ਜਦੋਂ ਵੀ ਮੈਂ ਗਲੀ ਦੇ ਵਿੱਚ ਜਾਂਦਾ ਤਾਂ ਮੈਨੂੰ ਬਹੁਤ ਹੀ ਕੰਗਰੈਚੂਲੇਸ਼ਨਸ ਮਿਲਦੀਆਂ ਨੇ।
ਤੇ ਕਿੰਨੀ ਕੁ ਮਿਹਨਤ ਕਰਦੇ ਹੋ ਤੁਸੀਂ 108 ਮਣਕਾ ਕਰਨ ਲਈ? ਕਿੰਨੇ ਚਿਰ ਸਿੱਖ ਪਾਏ, ਕਿੱਥੋਂ ਸਿੱਖਿਆ ਸਾਰਾ ਤੁਸੀਂ?
ਇਹ ਇਸ ਲਈ ਕਾਫੀ ਮਿਹਨਤ ਕਰਨੀ ਪੈਂਦੀ ਹੈ ਕਿਉਂਕਿ ਇਹ ਕਾਫੀ ਲੰਬੀ ਹੈ, ਇਸਦੇ 108 ਸ਼ਲੋਕ ਹਨ ਅਤੇ ਮੈਂ ਇਹ ਲਾਸਟ ਈਅਰ ਤੋਂ ਯਾਦ ਕਰ ਰਿਹਾ।
ਫਿਰ ਕੌਣ ਤੁਹਾਡੇ ਘਰੇ ਤੁਹਾਨੂੰ ਕੌਣ ਪ੍ਰੇਰਿਤ ਕਰਦਾ ਹੈਗਾ ਇਸ ਤਰ੍ਹਾਂ ਤੜਕੇ ਪਾਠ, ਜਿਵੇਂ ਮੰਮਾ ਨੇ ਦੱਸਿਆ ਪਾਠ ਕਰਦੇ ਹੈਗੇ ਹੋ, ਜ਼ਿਆਦਾ ਕਿਹਦੇ ਵੱਲ ਪ੍ਰੇਰਿਤ ਹੁੰਦੇ ਹੈਗੇ ਹੋ, ਜ਼ਿਆਦਾ ਕਿਸ ਤੋਂ ਸਿੱਖਦੇ ਹੈਗੇ ਹੋ ਸਾਰਾ?
ਇਹ ਜਦੋਂ ਮੈਂ ਆਪਣੇ ਦਾਦਾ ਦਾਦੀ ਜੀ ਨੂੰ ਦੇਖਦਾ ਤਾਂ ਉਹ ਪਾਠ ਕਰਦੇ ਆ, ਤਾਂ ਉਹਨਾਂ ਤੋਂ ਮੈਨੇ ਬੁੱਕ ਲੈ ਕੇ ਮੈਨੂੰ ਇਹ ਮੇਰੇ ਮੰਮਾ ਨੇ ਯਾਦ ਕਰਵਾਈ।
ਸੁਣਾ ਦੋਗੇ ਜਰਾ ਦੋ ਲਾਈਨਾਂ ਪਾਠ ਦੀਆਂ ਜੀ?
ਰਘੁਪਤੀ ਰਾਘਵ ਰਾਜਾ ਰਾਮ ਪਤਿਤ ਪਾਵਨ ਸੀਤਾਰਾਮ, ਜੈ ਰਘੁਨੰਦਨ ਜੈ ਘਨਸ਼ਾਮ ਪਤਿਤ ਪਾਵਨ ਸੀਤਾਰਾਮ। ਬੀੜ ਪੜੀ ਜਬ ਭਗਤ ਪੁਕਾਰੇ, ਦੂਰ ਕਰੋ ਪ੍ਰਭੂ ਦੁੱਖ ਹਮਾਰੇ, ਦਸ਼ਰਥ ਕੇ ਗਰਜਨ ਮੇ ਰਾਮ ਪਤਿਤ ਪਾਵਨ ਸੀਤਾਰਾਮ।
ਇੱਕ ਛੋਟਾ ਬੱਚਾ ਜਿਸ ਨੇ ਆਪਣੇ ਮਾਤਾ ਪਿਤਾ ਨੂੰ ਰਾਸ਼ਟਰਪਤੀ ਨਾਲ ਮਿਲਵਾਇਆ ਤੇ ਖੁਦ ਵੀ ਰਾਸ਼ਟਰਪਤੀ ਨੂੰ ਮਿਲ ਕੇ ਆਇਆ, ਉਸ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ ਜੀ, ਕੀ ਨਾਮ ਹੈ?
ਮੇਰਾ ਨਾਮ ਗੀਤਾਂਸ਼ ਗੋਇਲ ਹੈ।
ਗੀਤਾਂਸ਼, ਕੀ ਤੁਸੀਂ ਕਰਦੇ ਗਾਉਂਦੇ ਹੈਗੇ ਹੋ, ਕਿਸ ਤਰ੍ਹਾਂ ਗਾਉਂਦੇ ਹੈਗੇ ਹੋ ਤੇ ਕਿਹਨੂੰ ਕਿਹਨੂੰ ਮਿਲ ਕੇ ਆਏ ਹੋ ਹੁਣ ਤੱਕ?
ਮੈਂ ਰਾਸ਼ਟਰਪਤੀ ਨੂੰ ਮਿਲ ਕੇ ਆਇਆ, ਗਵਰਨਰ ਨੂੰ ਮਿਲ ਕੇ ਆਇਆ।
ਕਿਵੇਂ ਲੱਗਿਆ ਫਿਰ ਉੱਥੇ ਜਦੋਂ ਮਿਲੇ ਤੁਸੀਂ ਗਏ, ਬਹੁਤ VIP system ਸੀ, ਕਿਵੇਂ ਲੱਗਿਆ ਉੱਥੇ ਜਾ ਕੇ?
ਬਹੁਤ ਵਧੀਆ।
ਹਨੂੰਮਾਨ ਚਾਲੀਸਾ ਕਰਦੇ ਹੋਗੇ, ਕਿੰਨੇ ਚਿਰ ਚ ਕਰਦੇ ਹੈਗੇ ਹੋ?
ਮੈਂ ਪਹਿਲਾਂ 1 ਮਿੰਟ 54 ਸਕਿੰਟਾਂ 'ਚ ਕਰਦਾ ਸੀ, ਹੁਣ ਮੈਂ 1 ਮਿੰਟ 27 ਸਕਿੰਟਾਂ 'ਚ ਕਰਦਾ।
ਹਨੂੰਮਾਨ ਚਾਲੀਸਾ ਸਿਖਾਉਂਗਾ ਜਰਾ, ਇੱਧਰ ਆ ਜਾਓ, ਮੰਮਾ ਕਹਿੰਦੇ ਆ ਜਾਓ, ਹਨੂੰਮਾਨ ਚਾਲੀਸਾ ਗਾ ਕੇ ਸੁਣਾਓ।
ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਲ ਸੁਧਾਰ, ਵਰਨਉ ਰਘੁਵਰ ਵਿਮਲ ਜਸ ਜੋ ਦਾਇਕ ਫਲ ਚਾਰ। ਬੁੱਧੀਹੀਨ ਤਨੁ ਜਾਨੀਕੇ ਸੁਮਿਰੋ ਪਵਨ ਕੁਮਾਰ, ਬਲ ਬੁੱਧੀ ਦੇਹੀ ਮੋਹਿ ਹਰੋ ਕਲੇਸ਼ ਵਿਕਾਰ। ਜੈ ਹਨੂਮਾਨ ਗਿਆਨ ਗੁਣ ਸਾਗਰ, ਜਗ ਪੀਸਤੀ ਲੋਕੋ ਜਗ, ਰਾਮਦੂਤ ਬਲਰਾਮ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਬਿਕਰਮ ਬਜਰੰਗ ਕੁਮਤੀ ਨਿਵਾਰ ਕੇ ਸੰਗੀ। ਕੰਚਨ ਵਰਨ ਵਿਰਾਸ ਵੇਸਾ, ਕਾਨਲ ਕੁੰਡਲ ਕੁੰਚਿਤ ਕੇਸਾ, ਹਾਥ ਬਰਜ ਧਵਜਾ ਵਿਰਾਜੇ, ਕਾਂਧੇ ਮੁੰਜ ਜਨੇਊ ਸਾਜੇ।
ਸੁਣਾ ਦਿਓ, ਸੁਣਾ ਦਿਓ।
ਸ਼ੰਕਰ ਸੁਵਨ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਵੰਦਨ, ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਪ੍ਰਭੂ ਚਰਿਤ੍ਰ ਸੁਨਿਬੇ ਕੋ ਰਸੀਆ, ਰਾਮ ਲਖਨ ਸੀਤਾ ਮਨ ਸੂਖਸ਼ਮ ਰੂਪ ਧਰਿ ਸਿਯਹਿ ਦਿਖਾਵਾ, ਵਿਕਟ ਰੂਪ ਧਰਿ ਲੰਕ ਜਰਾਵਾ।
ਬਿਲਕੁਲ, ਇਹ ਸਨ ਫੈਮਿਲੀ, ਰਾਮ ਭਗਤਾਂ ਦੀ ਫੈਮਿਲੀ ਜਿਹਨੂੰ ਆਪਾਂ ਕਿਹਾ ਜਾ ਸਕਦਾ, ਜਿਨ੍ਹਾਂ ਦੇ ਬੱਚਿਆਂ ਨੇ ਵੱਖ-ਵੱਖ ਰਿਕਾਰਡ ਨਾਮ ਦਰਜ ਕਰਵਾਇਆ। ਜਿੱਥੇ ਇਹਨਾਂ ਨੇ ਆਪਣਾ ਨਾਮ ਰੌਸ਼ਨ ਕੀਤਾ ਹੈ, ਉੱਥੇ ਆਪਣੇ ਮਾਤਾ ਪਿਤਾ ਦਾ, ਆਪਣੇ ਦਾਦਾ ਦਾਦੀ ਦਾ ਅਤੇ ਇਲਾਕੇ ਦਾ ਨਾਮ ਵੀ ਰੌਸ਼ਨ ਕੀਤਾ ਹੈ। ਮਨੀਸ਼ ਗਰਗ, PTC news, Bathinda.